ਇਹਰਾ ਨਾਮ ਹਰਸ਼ਿੰਦਰ ਸਿੰਘ ਬੈਰੋਕੇ ਅੱਜ ਸਵੇਰੇ 3:53 ਦੇ ਉੱਤੇ ਦੋ ਮੁੰਡੇ ਮੋਟਰਸਾਈਕਲ ਤੇ ਆਏ ਆ ਤੇ ਉਹ ਜੋ ਕਿ ਮੋੜ ਦੇ ਉੱਤੇ ਖੜੇ ਨੇ ਤੇ ਇਦੋਂ ਕੁੱਤਾ ਭੌਂਕਦਾ ਤੇ ਮੈਂ ਉੱਠ ਕੇ ਵੇਖਣਾ ਵਾਂ ਤੇ ਦੋ ਜਣੇ ਖੜੇ ਨੇ ਤੇ ਇੱਕ ਜਣਾ ਉਹਨਾਂ ਚੋਂ ਪਿਛੇ ਰਹਿ ਜਾਂਦਾ ਤੇ ਇੱਕ ਜਣਾ ਸਾਡੇ ਗੇਟ ਦੇ ਗਾੜੀ ਆਉਂਦਾ ਤੁਰ ਕੇ ਤੇ ਲਗਾਤਾਰ ਜਿਹੜੀ ਆ 8-9 ਗੋਲੀਆਂ ਜਿਹੜੀਆਂ ਨੇ ਸਾਡੇ ਗੇਟ ਦੇ ਵਿੱਚ ਮਾਰੀਆਂ ਨੇ ਕੁਝ ਕੰਧਾਂ ਨੂੰ ਵੱਜੀਆਂ ਕੁਝ ਗੇਟ 'ਚ ਵੱਜੀਆਂ ਕੀ ਕਾਰਨ ਕੀ ਆ ਕਾਰਨ ਇਹ ਕਿ ਅਈ ਤੋਂ ਡੇਢ ਮਹੀਨਾ ਪਹਿਲਾਂ ਕੋਈ ਨਿਸ਼ਾਨ ਸਿੰਘ ਨਾਂ ਦਾ ਵਿਅਕਤੀ ਹੈ ਆਪਣਾ ਪਿੰਡ ਜੋੜੀਆਂ ਦੱਸਦਾ 50 ਲੱਖ ਦੀ ਫਰौती ਮੰਗਣ ਨੂੰ ਮਤਲਬ ਮੰਗਦਾ ਸੀ ਤੇ ਮੈਂ ਉਹਨੂੰ ਕਿਹਾ ਵੀ ਮੈਂ ਕਿਹਾ ਯਾਰ ਅਸੀਂ ਤੇ ਖੇਤੀਬਾੜੀ ਕਰਦੇ ਆਂ ਕੰਮਕਾਰ ਵਾਲੇ ਬੰਦੇ ਆਂ ਤੇ ਅਸੀਂ ਕਿੱਥੋਂ ਤੈਨੂੰ ਪੈਸੇ ਦੇ ਲੈਣੇ ਤੇ ਕਹਿੰਦਾ ਜੀ ਤੂੰ 50 ਲੱਖ ਰੁਪਈਆ ਦੂ ਤਿੰਨ ਦਿਨਾਂ ਦੇ ਚ 12 ਤਰੀਕ ਤੱਕ ਦੇ ਦੇ ਨਹੀਂ ਤੇ ਤੈਨੂੰ ਮਾਰ ਦੇਣਾ ਤੇ ਲਗਾਤਾਰ ਡੇਢ ਮਹੀਨੇ ਤੋਂ ਮੈਨੂੰ ਕਾਲਾਂ ਜਿਹੜੀਆਂ ਨੇ ਉਹ ਆਈ ਜਾ ਰਹੀਆਂ ਨੇ ਇੱਕ ਦਿਨ ਛੱਡ ਕੇ ਇੱਕ ਦਿਨ ਛੱਡ ਕੇ ਇੱਕ ਦਿਨ ਚਾ ਠੀਕ ਆ ਹਾਂ ਜੀ ਜੀ ਪ੍ਰਸ਼ਾਸਨ ਨੂੰ ਤਾਂ ਹਾਜੀ ਪੁਲਸ ਨੇ ਐਫ ਆਈ ਆਰ ਤੇ ਦਰਜ ਕੀਤੀ ਹੈ 10 ਤਰੀਕ ਤੇ ਬਾਕੀ ਪੁਲਸ ਪ੍ਰਸ਼ਾਸਨ ਕਾਰਵਾਈ ਕਰੇ ਜਿਹੜੇ ਇਹੋ ਜਿਹੇ ਬੰਦੇ ਆ ਇਹਨਾਂ ਨੂੰ ਫੜ ਕੇ ਚੱਕ ਕੇ ਸ਼ਲਾਖਾ ਦੇ ਪਿੱਛੇ ਦੋਵੇ ਕਿਉਂਕਿ ਇਹ ਗੁੰਡਾ ਰਾਜ ਆ ਤੇ ਬਹੁਤ ਜ਼ਿਆਦਾ ਗਦਰ ਪਿਆ ਹੋਇਆ ਵਾ ਜੇ ਇਹ ਤੇ ਦਿਨ ਬਰ ਦਿਨ ਵਧਦਾ ਜਾ ਰਹੇ ਇੱਕ ਘਰ ਛੱਡ ਕੇ ਦੂਜੇ ਘਰ ਧਮਕੀਆਂ ਦੇ ਰਹੇ ਨੇ ਤੇ ਮੈਂ ਤੇ ਇਹੋ ਮੰਗ ਕਰਦਾ ਪ੍ਰਸ਼ਾਸਨ ਕੋਲ ਕਿ ਪ੍ਰਸ਼ਾਸਨ ਜਿਹੜੀ ਆ ਸਾਡੀ ਸੁਰੱਖਿਆ ਕਰੇ ਤੇ ਸਾਨੂੰ ਸੇਵ ਕਰੇ ਤੇ ਬਾਕੀ ਇਹਨਾਂ ਗੰਦੇ ਅਨਸਰਾਂ ਦੇ ਖਿਲਾਫ ਕਾਰਵਾਈ ਕਰੇ ਨਿਪਰਸ ਨੇ ਸਕورٹی ਦਿੱਤੀ ਹੋਈ ਸੀ ਸਕਿਉਰਟੀ ਮੈਂ ਹਾਈ ਕੋਰਟ ਤੋਂ ਲਈ ਹੋਈ ਆ ਤੇ ਸਕਿਉਰਟੀ ਨਾਲ ਸੀ ਰਾਤ ਵੀ ਹਾਂਜੀ ਨਾਲ ਸੀ ਪਰ ਅਗੋਂ ਇਹਨਾਂ ਨੇ ਫਾਇਰ ਕੀਤੇ ਪਰ ਸਾਡੇ ਬੰਦੇ ਨੇ ਵੀ ਇੱਕ ਅਦਾ ਫਾਇਰ ਦੋ ਕੀਤੇ ਠੀਕ ਹੈ ਹਨਾ ਧੰਨ ਬਹੁਤ ਤੇ ਉਸ ਵੇਲੇ ਕੋਈ ਕਾਲ ਆਈ ਹੈ ਉਸ ਵੇਲੇ ਉਸ ਤੋਂ ਬਾਅਦ ਕਾਲ ਆਉਂਦੀ ਆ ਮੈਨੂੰ ਕਾਲ ਆਈ ਆ 4 ਵਜੇ ਕੁਝ ਮਿੰਟ ਦੇ ਉੱਤੇ ਤੇ ਬੋਲਦਾ ਕਹਿੰਦਾ ਕਿ ਗਿਫਟ ਲੈ ਲਿਆ ਵਾ ਮੈਂ ਕਿਹਾ ਕਾਹਦਾ ਗਿਫਟ ਤੇ ਮੁੜ ਕੇ ਮੈਨੂੰ ਕਹਿੰਦਾ ਕਿ ਤੂੰ ਰਾਤ ਸੌਂਦਾ ਨਹੀਂ ਹੈ ਮੈਂ ਕਹਾਂ ਯਾਰ ਰਾਤ ਜਾਗਦੇ ਰਹਿੰਦਾ ਤੇ ਮੇਰੇ ਲਾਗੇ ਐਸਐਚਓ ਸਾਹਿਬ ਹੀ ਐਸਐਚਓ ਸਾਹਿਬ ਨੇ ਗੱਲ ਕੀਤੀ ਹੈ ਗਾੜੀ ਨੂੰ ਬਾਲਾਂ ਕੱਢਣ ਦਾ ਹੈਗਾ ਐਸਐਚਓ ਸਾਹਿਬ ਨੂੰ ਪਤਾ ਹੈ ਹਾਂ ਜੀ ਹਰ ਸੇਮ ਨੂੰ ਮੁੜਾ ਆਪਣੇ ਤੋਂ ਦਾ ਫੈਰ ਰਿਹਾ ਇਹ ਤਾਂ 4-5 ਮੈਨੂੰ ਫੋਨ ਆਇਆ ਸੀ ਤੇ ਸਾਡੇ ਘਰੇ ਗੇੜ ਨੂੰ ਮੋਰੀ ਮਾਰਦੀਆਂ ਜੋ ਆਮ ਸਾਥੇ ਜਿਹੜੇ ਮੋਰਸਲ ਤੇ ਆਏ ਤੇ ਮੈਂ ਸੁਣਿਆ ਉੱਥੇ ਬੱਚਾ ਨਹੀਂ ਵੀਰੇ ਹੁੰਦਿਆ ਇਨੇ ਇੱਕ ਵਟਸਐਪ ਗਾਲ ਵੀ ਆਈ ਆ ਕਿ ਇਧਰ ਦੋਫਾ ਮਿਲ ਗਿਆ ਤਾਂ ਫਿਰ ਇਹਨੇ ਕਾਲ ਛੱਡ ਤੋਂ ਬਾਅਦ ਉਹਨਾਂ ਕੋਲ ਬੱਧ ਰੱਖੀ ਦੁਬਾਰਾ ਫੇਰ ਇਹਨੂੰ ਕਾਲ ਆਈ ਆ ਉਹ ਗਾਲ ਨਹੀਂ ਸਾਰੀ ਮੈਂ ਸੁਣੀ ਆਪਣੇ ਇਹਨੂੰ ਉਹਨੇ ਧਮਕੀਆਂ ਦਿੱਤੀਆਂ ਗਾੜਾ ਵਾਲਾਂ ਦੀ ਗੱਡੀਆਂ ਨੂੰ ਤੇ ਪੱਕੇ ਲਈ ਮੁਕਾਬਲਾ ਕਰ ਲਿਆ ਤੇ ਦੂਸਰਿਆਂ ਨੂੰ ਫੇਸ ਕਰਨ ਦੀ ਕੋਸ਼ਿਸ਼ ਵਾਸਤੇ ਟੀਮਾਂ ਲਾਤੀ ਕਿਹਨੇ ਮਾਰੇ ਇਹ ਸ਼ੇਰਾਂ ਦਾ ਫੈਰ ਹੋਏਗਾ ਉਹ ਸ਼ੇਰ ਖੋਲ ਗਿਰਿਆ ਨਾ ਤੇ ਜਵਾਬੀ ਕਾਰਵਾਈ ਜਿਹੜਾ ਉਹਨਾਂ ਨੂੰ ਭੱਗਣਾ ਦਿੱਤਾ ਹੋਇਆ ਸੀ ਇੱਕ ਨਿਰਮਲ ਸਿੰਘ ਉਹਨੇ ਵੀ ਦੋ ਰੋਲ ਫਾਇਰ ਕੀਤੇ ਆ ਤੇ ਬਾਰੇ ਭੱਜ ਗਈ ਤੇ ਗੋਲੀ ਚਲਾਉਣ ਦਾ ਕਾਰਨ ਕੀ ਸੀ ਸਰ ਫਰौती ਮੰਗਦਾ ਸੀ 50 ਲੱਖ ਰੁਪਏ ਦਾ ਉਸਨੇ ਛਕ ਦਿੱਤੀ ਹੋਈ ਇਹਨਾਂ ਨੂੰ ਹਾਂਜੀ ਤੇ ਕਰਮਨ ਤਹਾ ਜੀ ਕਿੰਨੇ ਜਵਾਬੀ ਕਾਰਵਾਈ ਕਿਨੇ ਨਾ ਆਈ ਸੀ ਨਿਸ਼ਾਨ ਸਿੰਘ ਜੋੜੀਆਂ ਕਲਾਂ ਦਾ ਜੀ ਕਿੰਨੇ ਜਵਾਬੀ ਬੋਲਣੇ ਇਹ ਤਿੰਨ ਦੋ ਮਹੀਨੇ ਹੋ ਗਏ ਆ ਬਸ ਕਿਨੇ ਗਏ ਸੀ ਕਿਹਦੀ ਜਿਹੜੇ ਸ਼ੁਰੂਆਤ ਦੋ ਜਣੇ ਸਿੱਤੋ ਜਣੇ ਮੋੜ ਸਾਹ ਦੇ ਕਹਿੰਦੇ ਤੁਹਾਡੇ ਨਾਲ ਵੀ ਕਾਲ ਤੇ ਗੱਲ ਹੋਈ ਆ ਕੂਟੇ ਗੱਲ ਹਾਂ ਜੀ ਬੜਾ ਵੈਰ ਹੁਣ ਕੋਤ ਕੀ ਕੀ ਕਰੇ ਤੁਹਾਡੇ ਵਿੱਚ ਕੀ ਆ ਅੱਛਾ ਟੈਸਟ ਕਰਾ ਰਿਹਾ ਇਹਨਾਂ ਨੂੰ ਲਾ ਦੇ ਟੀਮ ਆਪਣੀ